ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਲੈ ਜਾ। ਸੌ ਰੁਪਏ ਚ, ਸੌ ਰੁਪਏ ਦੇ ਵਿੱਚ ਰੈਡੀਮੇਡ ਪਲਾਜ਼ੋ ਸੂਟ ਦੇ ਰਹੇ ਆ, ਬਹੁਤ ਸੁਪਰ ਕੁਆਲਿਟੀ। ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ, ਛੇ ਸੱਤ ਸੋਲਾਂ ਰੈਡੀਮੇਡ ਪਲਾਜ਼ੋ ਸੂਟ ਸਿਰਫ ਸੌ ਰੁਪਏ ਚ ਲੈ ਜਾਓ।
ਚੱਕੋ ਪੱਚੀ ਰੁਪਏ ਦਾ ਦੁਪੱਟਾ, ਚੱਕੋ ਜੀ ਪੱਚੀ ਰੁਪਏ ਦਾ ਦੁਪੱਟਾ, ਰੰਗ ਕਲਰ ਜਿੰਨੇ ਮਰਜ਼ੀ ਲੈ ਲਓ, ਸੂਤੀ ਦੁਪੱਟਾ ਪੱਚੀ ਰੁਪਏ ਦਾ।
ਉਹ ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ ਕਾਟਨ ਦਾ ਸੂਟ ਲੈ ਜਾਓ ਢਾਈ ਸੌ ਰੁਪਏ ਚ।
ਕਾਟਨ ਦੀ ਚਾਦਰ ਡਬਲ ਬੈੱਡ ਦੀ ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ, ਪੰਜ ਸੌ ਦੀਆਂ ਦੋ ਹਜ਼ਾਰ ਦੀਆਂ ਚਾਰ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਉਹ ਸਟਾਕ ਰਹਿ ਗਿਆ ਥੋੜਾ ਥੋੜਾ ਸਟਾਕ ਰਹਿ ਗਿਆ
ਦੇਖੋ ਜੀ, ਕੋਈ ਕਹਿੰਦਾ ਇੱਕ ਹਜ਼ਾਰ ਰੁਪਇਆ, ਕੋਈ ਕਹਿੰਦਾ ਗਿਆਰਾਂ ਸੌ, ਕੋਈ ਕਹਿੰਦਾ ਬਾਰਾਂ ਸੌ, ਕੋਈ ਕਹਿੰਦਾ ਚੌਦਾਂ ਸੌ। ਸਾਡੇ ਕੋਲ ਆ ਜਾਓ, ਸਾਢੇ ਤਿੰਨ ਸੌ ਰੁਪਏ ਦਾ ਸੂਟ ਲੈ ਜਾਓ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਭਾਜੀ। ਸਾਢੇ ਤਿੰਨ ਸੌ ਦੇ ਨਾਲ ਢਾਈ ਸੌ ਰੁਪਏ ਦਾ ਸੂਟ ਚੱਕੋ ਭਾਜੀ, ਢਾਈ ਸੌ ਰੁਪਏ ਦਾ ਸੂਟ, ਦੁਪੱਟਾ ਨਾਲ ਲਾ ਕੇ ਪੇਂਟ ਵਾਲਾ ਦੇਤਾ।
ਉਹ ਆਹ ਦੇਖੋ, ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਉਹ ਤੁਸੀਂ ਪਾਉਣ ਲਈ ਲੈਣਾ, ਉਹ ਤੁਸੀਂ ਆਪਣੇ ਲੈਣਾ, ਉਹ ਜਿਹੜਾ ਬਾਜ਼ਾਰ 'ਚ ਆ ਕੇ ਪੰਜਾਹ ਹਜ਼ਾਰ ਰੁਪਏ ਦਾ ਦਾਜ ਵਿੱਚ ਕੱਪੜਾ ਲੈਣਾ, ਸਾਡੇ ਕੋਲ ਅਠਾਰਾਂ ਹਜ਼ਾਰ, ਵੀਹ ਹਜ਼ਾਰ 'ਚ ਲੈ ਜਾਓ। ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਚੈਲੰਜ ਦੇ ਨਾਲ ਕਹਿੰਦੇ ਆ, ਪੰਜ ਸੌ ਰੁਪਏ ਦਾ ਸੂਟ ਦਵਾਂਗੇ, ਕਿਸੇ ਤੋਂ ਦੇ ਹੀ ਨਹੀਂ ਹੋਣਾ ਇਹ।
ਆ ਚੱਕੋ ਪਿਓਰ ਦੁਪੱਟੇ ਦੇ ਨਾਲ ਕਢਾਈ ਕਰਕੇ ਗਲੇ ਤੇ ਲਾਤੀ। ਪੂਰੇ ਪੰਜਾਬ ਦੇ ਵਿੱਚ ਰੇਟ ਨਹੀਂ ਮਿਲਣੇ ਜੋ ਗਰਮੀਆਂ ਦੇ ਤੇ, ਬਸ ਪੰਜ ਦਿਨਾਂ ਦਾ ਮੇਲਾ। ਕਢਾਈ ਵਾਲੇ ਸੂਟ ਚੈਲੰਜ ਕਰਕੇ ਕਹਿਣਾ, ਐਡਾ ਦੁਪੱਟਾ ਪੂਰਾ ਪੰਜ ਮੀਟਰ ਸੂਟ ਕੋਈ ਸਾਢੇ ਸੱਤ ਸੌ ਦਾ ਦੇ ਕੇ ਦਿਖਾ ਦੇ ਭਾਜੀ।
ਦੇਖੋ ਜੀ, ਇਕੱਤੀ ਮਾਰਚ ਤੱਕ, ਬਾਰ-ਬਾਰ ਕਹਿੰਦੇ ਆ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ, ਸਟਾਕ ਕਲੀਅਰ ਕਰ ਰਹੇ ਆ। ਫਰੈਸ਼ ਸੂਟਾਂ ਦੇ ਉੱਤੇ ਟੌਪ ਦੀ ਲਾਤੀ ਸੇਲ। ਬੁਟੀਕਾਂ ਵਾਲੇ, ਫੋਟੋਆਂ ਵਾਲੇ, ਮਾਡਲਾਂ ਵਾਲੇ, ਕਢਾਈ ਵਾਲੇ ਸੂਟ ਲੈ ਜਾਓ ਕੌਡੀਆਂ ਦੇ ਭਾਅ।
ਕੋ ਜੀ ਬੁਟੀਕ ਸੂਟ ਚੈੱਕ ਕਰੋ ਜੀ, ਟੌਪ ਕਲਾਸ ਦੇ ਫੋਟੋ ਵਾਲੇ ਪੀਸ ਜਿਹੜੇ ਚਾਰ ਹਜ਼ਾਰ ਤੋਂ ਘੱਟ ਨਹੀਂ ਦਿੰਦਾ, ਚੱਕੋ ਹਜ਼ਾਰ ਹਜ਼ਾਰ ਰੁਪਏ ਦੇ। ਆਹ ਚੱਕੋ, ਤੁਸੀਂ ਕਢਾਈਆਂ ਲੈਣੀਆਂ ਟੌਪ ਕਲਾਸ ਦੇ ਪੀਸ ਬਾਰਾਂ ਸੌ ਪਚੱਤਰ ਰੁਪਏ ਦਾ ਸੂਟ। ਉਹ ਫੋਟੋ ਵਾਲਾ ਪੀਸ ਆ ਗਿਆ, ਕਹਿੰਦੇ ਚਾਰ ਹਜ਼ਾਰ ਤੋਂ ਘੱਟ ਨਹੀਂ, ਇਹ ਵੀ ਚੱਕੋ ਬਾਰਾਂ ਸੌ ਪਚੱਤਰ 'ਚ।
ਕੁੜੀਆਂ ਚਿੜੀਆਂ ਵਾਲੇ ਸੂਟ ਦੇ ਰਹੇ ਆ, ਮਾਡਰਨ ਵਾਲੇ ਸੂਟ ਦੇ ਰਹੇ ਆ। ਬਾਰ-ਬਾਰ ਕਹਿੰਦੇ ਆ, ਜੋ ਰੇਟ ਅਸੀਂ ਦੇਣਾ ਨਹੀਂ ਮਿਲਣਾ, ਨਹੀਂ ਮਿਲਣਾ, ਗਰੰਟੀ ਆ। ਸਾਡੇ ਵਾਲਾ ਰੇਟ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ। ਜਿਹੜੇ ਲੋਕਾਂ ਨੇ ਛੇ ਛੇ ਮਹੀਨਿਆਂ ਬਾਅਦ ਲੈ ਕੇ ਆਉਣਾ ਆਪਣੇ ਦੁਕਾਨ ਤੇ ਕੱਪੜਾ, ਪਹਿਲਾਂ ਹੀ ਲਿਆਂਦਾ ਸੀ, ਟਰੱਕਾਂ ਦੇ ਟਰੱਕ ਭਰ ਕੇ ਲਿਆਂਦਾ ਕੱਪੜਾ, ਟਰੱਕਾਂ ਦੇ ਟਰੱਕ ਭਰ ਕੇ ਦੇ ਦੇਣਾ। ਕੋਈ ਇਹਦਾ ਚਾਰ ਹਜ਼ਾਰ ਮੰਗਦਾ, ਕੋਈ ਪੈਂਤੀ ਸੌ ਮੰਗਦਾ, ਅਸੀਂ ਅਠਾਰਾਂ ਸੌ ਪੰਜਾਹ ਰੁਪਏ ਦਾ ਫੋਟੋ ਵਾਲਾ ਸੂਟ ਕਰਤਾ।
ਹੁਣ ਡਿਜੀਟਲ ਸੂਟਾਂ ਦੇ ਪਟਾਕਾ ਪਾਤਾ, ਚੱਕੋ ਗਰਮੀ ਦੇ ਤੋਹਫੇ ਲਾਤੇ, ਜਿਹੜਾ ਬਾਜ਼ਾਰਾਂ 'ਚ ਸੱਤ ਸੱਤ ਸੌ ਦਾ ਚੱਕੋ ਸਾਢੇ ਤਿੰਨ ਸੌ ਰੁਪਏ ਦਾ, ਸਾਢੇ ਤਿੰਨ ਸੌ ਰੁਪਏ ਦਾ ਡਿਜੀਟਲ ਸੂਟ ਲੈ ਜਾਓ ਸਾਢੇ ਤਿੰਨ ਸੌ ਰੁਪਏ ਦਾ। ਵਰਕ ਚੈੱਕ ਕਰ ਲਓ, ਚੀਜ਼ ਜ਼ਬਰਦਸਤ, ਪੂਰੇ ਠੰਡੇ ਠਾਰ ਸੂਟ ਆ ਗਏ ਆ ਬਾਜ਼ਾਰਾਂ ਦੇ ਵਿੱਚ। ਹੁਣ ਲੁੱਟ ਨਾ ਕਰਾਓ ਭਲੇ ਮਾਨਸੋ ਲੋਕੋ। ਵੈਰਾਈਟੀ ਚੈੱਕ ਕਰੋ, ਡਿਜੀਟਲ ਪ੍ਰਿੰਟਾਂ ਦੇ ਨਾਲ ਦਈ ਜਾਂਦੇ ਆ। ਆ ਚੱਕੋ ਆ ਗਿਆ ਕਾਟਨ ਦਾ ਸੂਟ, ਦੁਪੱਟਾ ਵੀ ਕਾਟਨ ਦਾ, ਸਲਵਾਰ ਵੀ ਕਾਟਨ ਦੀ, ਜਿਹੜਾ ਬਾਜ਼ਾਰਾਂ 'ਚ ਹਜ਼ਾਰ ਦਾ ਚੱਕੋ ਪੰਜ ਪੰਜ ਸੌ ਰੁਪਏ ਦੇ ਵਿੱਚ।
ਵੈਰਾਈਟੀ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ।
ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਗਏ, ਲੋਕ ਪਿੰਡਾਂ ਤੋਂ ਆ ਗਏ, ਲੋਕ ਸ਼ਹਿਰਾਂ ਤੋਂ ਆ ਗਏ, ਲੋਕ ਬੱਸਾਂ 'ਚ ਆ ਗਏ, ਲੋਕ ਰਿਕਸ਼ਿਆਂ 'ਚ ਆ ਗਏ, ਲੋਕ ਆ ਗਏ ਵੱਡੀਆਂ ਵੱਡੀਆਂ ਗੱਡੀਆਂ 'ਚ, ਕਾਰਾਂ 'ਚ, ਥਾਰਾਂ 'ਚ, ਸਕੂਟਰਾਂ ਤੇ, ਮੋਟਰਸਾਈਕਲਾਂ, ਸਕੂਟਰੀਆਂ ਤੇ ਵੀ ਆ ਗਈਆਂ ਕਈ ਭੈਣਾਂ।
ਤੁਸੀਂ ਬੱਸ ਸਟੈਂਡ ਤੇ ਆ ਕੇ Matu Shree Dastar ਦੇ ਰਕਸ਼ੇ ਤੇ ਬੈਠ ਜਾਣਾ, ਇੱਥੋਂ ਆ ਕੇ ਸਰਵਿਸ ਫ੍ਰੀ।
ਦੇਖੋ ਜੀ, ਸਾਡੇ ਕੋਲ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਪੱਚੀ ਰੁਪਏ ਦਾ ਦੁਪੱਟਾ, ਢਾਈ ਸੌ ਰੁਪਏ ਦੀ ਬੈੱਡ ਸ਼ੀਟ, ਪੰਜਾਹ ਰੁਪਏ ਦੀ ਕੁੜਤੀ ਤੇ ਢਾਈ ਸੌ ਰੁਪਏ ਦਾ ਕਾਟਨ ਦਾ ਸੂਟ ਤਾਂ ਮਿਲਦਾ। ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਟੌਪ ਦੀ ਕੁਆਲਿਟੀ ਤੁਸੀਂ ਲੈ ਜਾਓ। ਸਾਡੇ ਕੋਲ ਸੋਹਣੇ ਸੋਹਣੇ ਰਾਮ ਟੈਕਸ ਦੇ ਸੂਟ ਵੀ ਆ ਚੁੱਕੇ ਆ। ਉਹ ਰਾਮ ਟੈਕਸ ਦੇ ਸੂਟਾਂ ਦੇ ਰੇਟਾਂ ਜੀ ਬਹੁਤ ਵੱਡੇ ਪਟਾਕੇ ਪਾਤੇ ਆ। ਮਤਲਬ ਸਾਡੇ ਕੋਲ ਵੱਡੇ ਤੋਂ ਵੱਡੇ ਬ੍ਰਾਂਡ ਵੀ ਅੱਧੇ ਰੇਟਾਂ ਦੇ ਵਿੱਚ ਬਾਜ਼ਾਰ ਨਾਲੋਂ ਅਸੀਂ ਦੇ ਦੇਣੇ ਆ। ਇਸ ਲਈ ਕਹਿੰਦੇ ਆ ਆ ਜਾਓ, ਆਉਣਾ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆ, ਜਿੱਥੇ ਤੁਹਾਡੇ ਫਾਇਦੇ ਹੋਣੇ ਆ, ਕਿਉਂਕਿ ਬਾਜ਼ਾਰਾਂ 'ਚ ਹੋ ਰਹੀ ਆ ਬਹੁਤ ਵੱਡੀ ਲੁੱਟ। ਖੁੱਲੀ ਡੁੱਲੀ ਪਾਰਕਿੰਗ ਆ, ਪੰਜਾਬ ਦਾ ਸਭ ਤੋਂ ਵੱਡਾ ਤੇ ਲਗਜ਼ਰੀ ਸਟੋਰ ਆ, ਜਿੱਥੇ ਕੱਪੜਾ ਵੀ ਸਸਤਾ ਮਿਲਣਾ, ਕੱਪੜਾ ਮਿਲਣਾ ਵੀ ਫਰੈਸ਼ ਆ, ਮਿਲਣੇ ਵੀ ਨਵੇਂ ਨਵੇਂ ਡਿਜ਼ਾਈਨ ਆ। ਜਿੱਥੇ ਮਰਜ਼ੀ ਚੱਲ ਜਾਓ, ਆਹ ਰੇਟ ਤੁਹਾਨੂੰ ਨਹੀਂ ਮਿਲਣੇ, ਇਸ ਗੱਲ ਦਾ ਖੁੱਲਾ ਚੈਲੰਜ ਆਪਾਂ ਤੁਹਾਨੂੰ ਕਰਦੇ ਆ।
ਦੇਖੋ ਜੀ, ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਫੁਲਕਾਰੀਆਂ ਲੈਣੀਆਂ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦੀਆਂ ਚੱਕੋ, ਪੰਜ ਪੰਜ ਸੌ ਰੁਪਏ ਦੀਆਂ, ਪੰਜ ਪੰਜ ਸੌ ਰੁਪਏ ਦੀਆਂ ਲੈ ਜਾਓ। ਚਾਹੇ ਤੁਸੀਂ ਕਢਾਈ ਵਾਲੇ ਸੂਟ ਲੈਣੇ, ਚਾਹੇ ਪਾਰਟੀ ਵੇਅਰ ਸੂਟ ਲੈਣੇ, ਡਿਜ਼ਾਈਨਿੰਗ ਟੌਪ ਕਲਾਸ ਦੀ ਆ ਚੁੱਕੀ ਹੈ, ਚੈੱਕ ਕਰ ਲਓ। ਵਰਕ ਵਾਲੇ ਸੂਟ ਅੱਧ ਰੇਟਾਂ ਦੇ ਵਿੱਚ ਕਰਤੇ ਆ। ਆਹ ਚੱਕੋ ਵੈਲਵਟ ਦਾ ਸੂਟ, ਜਿਹੜਾ ਅਸੀਂ ਸੀਜ਼ਨ ਦੇ ਤਿੰਨ ਹਜ਼ਾਰ ਰੁਪਏ ਦਾ ਆਪ ਵੇਚਿਆ, ਪੰਦਰਾਂ ਸੌ ਰੁਪਏ ਦਾ ਦੇ ਰਹੇ ਆ, ਲੈ ਜਾਓ ਚੱਕ ਕੇ। ਪੰਦਰਾਂ ਸੌ ਰੁਪਏ ਦਾ ਵੈਲਵਟ ਦਾ ਸੂਟ ਆ, ਭਲਾ ਹੀ ਤੁਸੀਂ ਗਾਂ ਸਰਦੀਆਂ ਦੇ ਵਿੱਚ ਪਾ ਲਿਓ। ਸਟਾਕ ਮੈਂ ਕਹਿੰਦਾ ਅੰਨਾ ਲੈਸ ਤੇ ਲਾਤਾ ਭਾਜੀ, ਅੰਨਾ ਲੈਸ ਤੇ ਲਾਤੇ ਆ।
ਸੋ ਇਦਾਂ ਦੇ ਹੋਰ ਵੀ ਆਰਟੀਕਲ ਤੁਹਾਨੂੰ ਲੈਣ ਨੂੰ ਬਹੁਤ ਅਸੀਂ ਦੇ ਦਿਆਂਗੇ, ਕਿਉਂਕਿ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਵੱਡੇ ਫਾਇਦੇ ਹੋਣੇ ਆ। ਆਉਣਾ ਤੁਸੀਂ Matu Shree Dastar ਦੇ ਸਟੋਰ ਤੇ ਆ, ਬਾਘੇ ਪੁਰਾਣੇ ਆਉਣਾ ਆ, ਮੋਗਾ ਰੋਡ ਤੇ ਆਉਣਾ। ਨੰਬਰ ਸਕਰੀਨ ਤੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਤਾਂ ਫੋਨ ਤੁਸੀਂ ਕਰ ਸਕਦੇ ਆ।
ਦੇਖੋ ਜੀ, ਕੁੜਤਾ ਪਜਾਮਾ, ਕੋਟ ਪੈਂਟ, ਸ਼ੇਰਵਾਨੀਆਂ ਸਾਰਾ ਕੁਝ ਇੱਥੋਂ ਮਿਲ ਜਾਂਦਾ ਜੀ। ਚਾਦਰਾਂ, ਬੈੱਡ ਸ਼ੀਟਾਂ, ਮਤਲਬ ਟੈਨਸ਼ਨ ਲੈਣ ਦੀ ਲੋੜ ਨਹੀਂ, ਪੂਰਾ ਫੈਮਿਲੀ ਸਟੋਰ ਆ। ਸਭ ਤੋਂ ਵੱਡੀ ਗੱਲ ਇਹ ਹੈ, ਸੇਲਾਂ ਅਸੀਂ ਟੌਪ ਕਲਾਸ ਦੀ ਲਾਤੀ, ਇਕੱਤੀ ਮਾਰਚ ਨੂੰ ਸਟਾਕ ਕਲੀਅਰ ਕਰ ਦੇਣਾ ਜੋ ਸਾਡੇ ਕੋਲੇ ਸੌਦਾ ਪਿਆ ਵਾ। ਬਸ ਛੇਤੀ ਤੋਂ ਛੇਤੀ ਬਾਘਾ ਪੁਰਾਣਾ ਮੋਗਾ ਰੋਡ ਤੇ ਪਹੁੰਚ ਜਾਓ, ਜਿੱਥੇ ਤੁਹਾਡੇ ਡਬਲ ਫਾਇਦੇ ਹੋਣੇ ਆ, ਡਬਲ ਫਾਇਦੇ।
ਸੋ ਨਾ ਅਸੀਂ ਇੱਧਰ ਜਾਣਾ, ਨਾ ਉੱਧਰ ਜਾਣਾ, ਬਾਜ਼ਾਰ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਹੀਂ ਜਾਣਾ। ਸਿੱਧੇ ਆ ਜਾਓ ਖੁੱਲਾ ਡੁੱਲਾ ਸਟੋਰ, ਮੋਗਾ ਰੋਡ, BaghapuranaHi Matu Shree Dastar.